ਲੁਧਿਆਣਾ ਦੇ ਵਿੱਚ ਇੱਕ ਮਹਿਲਾ ਨੇ ਗੁਰਦੁਆਰਾ ਸਾਹਿਬ ਦੇ ਖਿਲਾਫ ਮਾੜੀ ਸ਼ਬਦਾਵਲੀ ਬੋਲੀ ਸੀ ਅਤੇ NihangSingh ਜਥੇਬੰਦੀਆਂ ਸਮੇਤ ਲੋਕਾਂ ਦੇ ਵੱਲੋਂ ਥਾਣਾ ਡਿਵੀਜ਼ਨ ਨੰਬਰ 3 ਦਾ ਘਿਰਾਓ ਕੀਤਾ ਗਿਆ ਅਤੇ ਉਕਤ ਮਹਿਲਾ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਥਾਣਾ ਡਿਵੀਜ਼ਨ ਨੰਬਰ 3 ਅਧੀਨ ਧਰਮਪੁਰਾ ਸਥਿਤ ਗੁਰਦੁਆਰਾ ਸਾਹਿਬ ਬਾਰੇ ਮਹਿਲਾ ਦੇ ਵੱਲੋਂ ਮਾੜੀ ਸ਼ਬਦਾਵਲੀ ਬੋਲਣ ਦੇ ਵਿਰੁੱਧ ਇਲਾਕੇ ਦੇ ਲੋਕਾਂ ਅਤੇ NihangSingh ਜਥੇਬੰਦੀਆਂ ਦੇ ਵੱਲੋਂ ਥਾਣਾ ਡਿਵੀਜ਼ਨ ਨੰਬਰ 3 ਦੇ ਬਾਹਰ ਰੋਸ ਪ੍ਰਗਟ ਕਰਦੇ ਹੋਏ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਲਿਹਾਜ਼ਾ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਆਡੀਓ ਨੂੰ ਜਾਂਚਣ ਦੀ ਗੱਲ ਵੀ ਕਹੀ ਹੈ ਅਤੇ ਕਿਹਾ ਕਿ ਜਾਂਚ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਅੱਜ ਇੱਥੇ ਪਹੁੰਚੇ, ਜਿਹੜੀ ਸ਼ਬਦਾਵਲੀ ਯੂਜ਼ ਕੀਤੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਇਹ ਕੁੜੀ ਨੇ ਮਾੜੀ ਬਚਨ ਬੋਲੇ ਹੈਗੇ ਆ, ਬਹੁਤ ਹੀ ਨਿੰਦਿਆ ਵਾਲੀ ਗੱਲ ਹੈਗੀ ਆ। ਸਾਰੇ ਜੱਗ ਨੂੰ ਮੈਂ ਕਹਿੰਦਾ ਵੀ ਇਹਨੂੰ ਨਿੰਦਿਆ ਜਾਣਾ ਚਾਹੀਦਾ ਹੈਗਾ ਵੀ ਮਾੜੇ GuruGhar ਵਾਸਤੇ ਮਾੜੇ ਬਚਨ ਕਿਉਂ ਬੋਲੇ ਆ। ਇਹਨਾਂ ਨੂੰ ਇਹੀ ਕੁਛ ਨਜ਼ਰ ਆਉਂਦਾ, ਜਦੋਂ ਵੀ ਬੋਲਦੇ ਆ GuruGhar ਹੀ ਨਜ਼ਰ ਆਉਂਦੇ ਆ, ਜਦੋਂ ਵੀ ਬੋਲਦੇ ਆ NihangSingh ਹੀ ਬੁਰੇ ਨਜ਼ਰ ਆਉਂਦੇ ਇਹਨਾਂ ਨੂੰ, ਵੀ ਸਿੱਖ ਕੌਮ ਦੇ ਉੱਤੇ ਕਲੰਕ ਲੱਗਦਾ ਹੈਗਾ। ਵੀ ਇਹਨਾਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਜੋ ਵੀ ਹੁੰਦਾ, ਤੁਸੀਂ ਕਹਿ ਰਹੀ ਆ ਵੀ ਗੰਦ, ਗੰਦ ਕਿਹੜੇ ਪਾਸੇ ਉਹਨੇ ਦੇਖ ਲਿਆ GuruGhar ਦੇ ਵਿੱਚ? ਗੰਦ ਜਿਹੜਾ ਵੀ ਕਿਹੜੇ ਪਾਸੇ ਦੇਖ ਲਿਆ ਉਹਨੇ ਵੀ ਜਿਹੜਾ ਤੂੰ ਗੰਦ ਕਹਿ ਰਹੀ GuruGhar ਨੂੰ? ਘਰ ਚਰਨ ਪੈੜ ਬਣੇ ਹੁੰਦੇ ਆ, GuruGhar ਪੈਰ ਧੋ ਕੇ ਸਵਾਰ ਕੇ ਮੱਥਾ ਜਾਂਦੇ ਟੇਕਣ, ਤੇ ਇਹ ਕੀ ਆ? ਮੈਨੂੰ ਲੱਗਦਾ ਉਹ ਗੰਦ ਹੀ ਲੱਗਦੀ, ਕੁੜੀ ਆਪ ਗੰਦ ਆ।
ਬਾਬਾ ਜੀ, ਜਥੇਬੰਦੀਆਂ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਅਸੀਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਕਹਿੰਦੇ ਵੀ ਇਹ ਜਿਹੜੀ ਬਣਦੀ ਕਾਰਵਾਈ ਆ ਇਹਨਾਂ ਤੇ ਹੋਣੀ ਚਾਹੀਦੀ ਹੈ। ਜਿਹੜੇ ਵੀ ਕੋਈ ਬੇਅਦਬੀਆਂ ਹੁੰਦੀਆਂ ਨੇ, ਸਾਡੀਆਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਇਹੀ ਵੀ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਜਿਹੜੇ ਵੀ ਕੋਈ ਵੀ ਘਟਨਾ ਹੁੰਦੀ ਹੈ ਗੁਰੂ ਘਰਾਂ ਦੇ ਵਿੱਚ, ਬੇਅਦਬੀਆਂ ਹੁੰਦੀਆਂ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ।
ਬਾਬਾ ਜੀ, ਗੱਲ ਕਰੀਏ, ਕਈ ਵਾਰ ਵੀਡੀਓ ਵੀ ਵਾਇਰਲ ਹੁੰਦੀ, ਬੇਅਦਬੀ ਹੁੰਦੀ ਹੈ, ਕੋਈ ਮਾੜੇ ਬਚਨ ਬੋਲਦਾ ਹੈ, ਪਰ ਉਹ ਮਾਫੀ ਮੰਗ ਕੇ ਛੁੱਟ ਜਾਂਦਾ ਹੈ।
ਨਹੀਂ, ਨਹੀਂ ਕਰਨਾ ਚਾਹੀਦਾ ਮਾਫ। ਮੈਂ ਤਾਂ ਕਹਿੰਦਾ ਜੇ ਕੋਈ ਮਾੜਾ ਬਚਨ ਜੰਮਦਾ, ਉਹਦੀ ਜੀਭ ਵੱਢ ਦੇਣੀ ਚਾਹੀਦੀ ਹੈਗੀ ਆ। ਸਖਤ ਤੋਂ ਸਖਤ ਸਖਤਾਈ ਹੋਣੀ ਚਾਹੀਦੀ ਆ। ਜੇ ਸਾਡਾ ਕਾਨੂੰਨ ਹੋਵੇ ਨਾ, ਕਾਨੂੰਨ ਸਾਡਾ ਕਰੇ, ਜਿਹੜਾ ਕੋਈ ਕਾਰਵਾਈ ਕਰਦਾ, ਜਿਵੇਂ ਇਦਾਂ ਕੋਈ ਇਦਾਂ ਦੇ ਬਚਨ ਕਰਦਾ ਹੈਗਾ, ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਦੀ। ਮੈਂ ਤਾਂ ਕਹਿੰਦਾ ਜਿਹੜਾ ਮਾੜਾ ਬਚਨ ਬੋਲਦਾ ਉਹਦੀ ਜੀਭ ਵੱਢ ਦੇਣੀ ਚਾਹੀਦੀ ਆ, ਵੀ ਗਾਂਹ ਵਾਸਤੇ ਦੂਜੇ ਬੰਦੇ ਵੀ ਬੇਅਦਬੀ ਤੋਂ ਤਰਸਣ, ਵੀ ਕਹਿਣ ਵੀ ਬੇਅਦਬੀ ਵੱਲ ਨਹੀਂ ਜਾਣਾਗਾ, ਵੀ NihangSingh ਜੀਭਾਂ ਵੱਢਦੇ ਆ। ਇਹ ਗੱਲ ਹੋਣੀ ਚਾਹੀਦੀ ਹੈਗੀ ਆ। ਜੇ ਕੋਈ ਮਹਾਰਾਜ GuruGhar ਦੇ ਵਿੱਚ ਜੇ ਕੋਈ ਹੱਥ ਨਾਲ ਨੁਕਸਾਨ ਕਰਦਾ, ਬੇਅਦਬੀ ਕਰਦਾ, ਉਹਦੇ ਹੱਥ ਵੱਢ ਦੇਣੇ ਚਾਹੀਦੇ ਹੈਗੇ ਆ। ਤੇ ਮੈਂ ਕਹਿੰਦਾ ਇਹ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਹੈਗੀ ਆ। ਗੌਰਮੈਂਟ ਨੂੰ ਵੀ ਇਹੀ ਬੇਨਤੀ ਕਰਦੇ ਆ, ਜਿਹੜੇ ਕੋਈ ਬੇਅਦਬੀ ਜਾਂ ਕੋਈ ਮੰਦਰ ਆ ਜਾਂ ਕੋਈ GuruGhar ਆ ਜਾਂ ਕੋਈ ਮਸਜਿਦ ਆ, ਕੋਈ ਵੀ ਧਾਰਮਿਕ ਜਗ੍ਹਾ ਯਾਰ, ਬੇਅਦਬੀ ਨਹੀਂ ਅਸੀਂ ਚੱਲਾਂਗੇ। ਅਸੀਂ ਬੋਲਾਂਗੇ ਹੀ ਬੋਲਾਂਗੇ ਜਿੱਥੇ ਬੇਅਦਬੀ ਹੋਊਗੀ।
ਬਾਬਾ ਜੀ, ਜਿਹੜੀ ਲੇਡੀ ਵੱਲੋਂ ਇੰਨੀ ਮਾੜੀ ਭਾਸ਼ਾ ਬੋਲੀ ਗਈ ਹੈ ਗੁਰਦੁਆਰੇ ਬਾਰੇ, ਉਹ ਆਈ ਸੀ ਅੱਜ ਤੁਹਾਡੀ ਫੇਸ ਗੱਲ ਕੀਤੀ ਸੀ?
ਹਾਂਜੀ। ਨਹੀਂ ਸਰ, ਸਾਡੇ ਮੱਥੇ ਨਹੀਂ ਲੱਗੇਗੀ। ਜਦੋਂ ਸਾਡੇ ਮੱਥੇ ਲੱਗੂਗੀ, ਫੇਸ ਤੇ ਫੇਸ ਹੋਊਗੀ ਥਰੂ, ਫਿਰ ਅਸੀਂ ਉਹਦੇ ਨਾਲ ਜ਼ਰੂਰ ਬਚਨ ਕਰਾਂਗੇ। ਸਾਡੇ ਮੱਥੇ ਨਹੀਂ ਲੱਗੀ ਹਜੇ।
ਤੇ ਕੀ ਮੰਗ ਕੀ ਕਰਦੇ ਹੋ ਬਾਬਾ ਜੀ?
ਅਸੀਂ ਮੰਗ ਇਹੀ ਕਰਦੇ ਜੀ, ਇਹਨਾਂ ਦਾ ਪਰਚਾ ਪੈਣਾ ਚਾਹੀਦਾ, ਜਿਹੜੀ ਬਣਦੀ ਕਾਰਵਾਈ 295 ਲੱਗਦੀ ਲਾਵੇ, ਸਰਕਾਰ ਲਾਵੇ 295 ਜਿਹੜੀ।
ਨਹੀਂ ਕਾਰਵਾਈ ਕੀਤੀ ਜਾਂਦੀ, ਤੁਹਾਡੇ ਵੱਲੋਂ ਕੀ ਸਟੈਪ ਚੱਕਿਆ ਜਾਏਗਾ?
ਸਟੈਪ ਕਰਾਂਗੇ ਫਿਰ ਕੋਈ ਤਾਂ ਕੋਈ ਅੱਗੇ ਵੀ ਕਰਾਂਗੇ, ਅੱਗੇ ਸਟੈਂਡ ਕਰਾਂਗੇ ਕੋਈ ਤਕੜਾ, ਅੱਗੇ ਸਟੈਂਡ ਕੋਈ ਤਕੜਾ ਕਰਾਂਗੇ ਫਿਰ ਜੇ ਨਾ ਇਹ ਤੇ ਕਾਰਵਾਈ ਹੋਈ। ਇਹ ਨਿਹੰਗਾ ਸਿੰਘਾਂ ਦਾ ਤੁਹਾਨੂੰ ਪਤਾ ਹੀ ਹੈ ਸਟੈਂਡ ਕਿੱਡਾ ਤਕੜਾ ਹੁੰਦਾ ਹੈਗਾ, ਠੀਕ ਹੈ ਨਾ? ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਭੀ ਕੀ ਗੱਲਬਾਤ ਹੋਈ?
ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਜੀ। ਇਹ ਇੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਦੁਆਰਾ, ਉੱਥੇ ਦੇ ਪ੍ਰਧਾਨ ਸਾਹਿਬ ਨੇ ਤੇ ਉਹਨਾਂ ਨੂੰ ਕਿਸੇ ਲੇਡੀ ਵੱਲੋਂ, ਬੀਬੀ ਵੱਲੋਂ ਮਾੜੀ ਸ਼ਬਦਾਵਲੀ ਬੋਲੀ ਗਈ ਹੈ ਤੇ ਉਹਨਾਂ ਦਾ ਘਰੇਲੂ ਮਸਲਾ ਚਲੋ ਹੋਵੇਗਾ ਕੋਈ ਵੀ, ਅਸੀਂ ਨਹੀਂ ਜਾਣਦੇ, ਪਰ ਉਹਨਾਂ ਨੇ ਗੁਰੂ ਸਾਹਿਬ ਦਾ ਵੀ ਨਿਰਾਦਰ ਕੀਤਾ ਹੈ। ਉਹਨਾਂ ਨੇ ਬਚਨ ਲੇਡੀ ਨੇ ਉਹ ਆਪਣੇ ਪ੍ਰਧਾਨ ਸਾਹਿਬ ਨਾਲ ਕਰਦੇ ਕਰਦੇ ਇਹ ਕਿਹਾ ਕਿ GuruGhar ਦਾ ਗੰਦ ਜਿਹੜਾ ਆ ਉਹ ਇੱਥੇ ਲੈ ਆਂਦਾ ਤੇ ਗੁਰੂ ਸਾਹਿਬ ਨੂੰ ਵੀ ਗੰਦ ਦੱਸਿਆ, ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕੀਤੀ ਹੈ। ਇਹ ਗੱਲ ਦੇ ਵਿੱਚ ਅਸੀਂ ਸਾਰੇ ਆਏ ਹਾਂ ਜੀ ਵੀ ਉਹਨਾਂ ਨੇ ਆਪਣੇ ਘਰ ਦੇ ਮਸਲੇ ਨੂੰ ਗੁਰੂ ਸਾਹਿਬ ਦੇ ਨਾਲ ਕਿਉਂ ਜੋੜਿਆ, ਗੁਰਦੁਆਰੇ ਨੂੰ ਵਿੱਚ ਕਿਉਂ ਲਿਆਂਦਾ, ਉਸ ਵਿਸ਼ੇ ਤੇ ਅਸੀਂ ਸਾਰੇ ਆਏ ਹਾਂ ਜੀ ਅੱਜ। ਇਸ ਕਰਕੇ ਹੁਣ ਮਿਲ ਕੇ ਅੰਦਰ ਤੇ ਗੱਲਬਾਤ ਕਰਕੇ ਫਿਰ
ਤੇ ਬਾਬੇ ਕੀ ਕਾਰਵਾਈ ਦੀ ਮੰਗ ਕਰਦੇ ਹੋ ਜਿਹੜੀ ਤੁਸੀਂ ਕਹਿ ਰਹੇ ਸ਼ਬਦਾਵਲੀ ਬੋਲੀ ਗਈ ਹੈ?
ਕਾਰਵਾਈ ਹੈ। ਦੇਖੋ ਜੀ, ਮਾੜੀ ਸ਼ਬਦਾਵਲੀ ਬੋਲੀ ਹੈ, ਉਹਦੇ ਵਾਸਤੇ ਨਿਰਾਦਰ ਨਹੀਂ ਕਰਨਾ ਚਾਹੀਦਾ ਸੀ। ਗੁਰੂ ਸਾਹਿਬ ਦੇ ਕੋਈ ਵੀ ਮਤਲਬ ਬੇਅਦਬੀ ਦਾ ਕੋਈ ਕਾਰਨ ਬਣਦਾ ਆ ਤੇ ਉਹ ਗੱਲਾਂ ਬਾਤਾਂ ਤੋਂ ਹੀ ਬਣਦਾ ਹੈ। ਜੇ ਕੋਈ ਗਲਤ ਬੋਲਦਾ ਹੈ ਤੇ ਉਹਨੂੰ ਸਜ਼ਾ ਦਾ ਹੱਕਦਾਰ ਹੈ। ਅਸੀਂ ਮੰਗ ਕਰਾਂਗੇ ਕਿ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਵੇ।
ਤੁਸੀਂ ਉਹ ਬੀਬਾ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਹਾਡੇ ਕੋਲ ਕੋਈ ਐਵੀਡੈਂਸ ਪ੍ਰੂਫ
ਜਥੇਬੰਦੀ ਕੀ ਐਕਸ਼ਨ ਲੈ ਰਹੀ ਜੀ?
ਨਹੀਂ ਬੀਬੀ ਜੀ, ਹਜੇ ਸਾਡੇ ਕੋਲ ਬੀਬੀ ਨਹੀਂ ਆਈ ਹੈ ਜੀ।
ਹੈ?
ਅਸੀਂ ਸੀਪੀ ਇੱਥੇ ਆਏ ਹਾਂ ਜੀ ਅਜੇ ਥਾਣੇ 'ਚ ਤੇ ਇੱਥੇ ਹੁਣ ਗੱਲਬਾਤ ਕਰਕੇ ਫਿਰ ਮਿਲਾਂਗੇ।
ਜਿਹੜੀ ਆਡੀਓ ਵਾਇਰਲ ਹੋ ਰਹੀ ਬਾਬਾ ਜੀ, ਸੁਣੀ ਤੁਸੀਂ? ਆਡੀਓ ਸੁਣੀ ਹੈ?
ਹਾਂਜੀ, ਉਹ ਆਡੀਓ ਕਰਕੇ ਸਾਨੂੰ ਆਉਣਾ ਪਿਆ ਜੀ, ਆਡੀਓ ਸਾਨੂੰ ਫਿਰ
ਆ ਬਾਬਾ ਜੀ, ਪਰ ਜਿਹੜੇ ਨਿੱਜੀ ਆਪਸ 'ਚ ਮਨਮੁਟਾਵ ਹੋ ਸਕਦੇ ਆ ਪਰਿਵਾਰ ਦੇ, ਪਰ ਕਿਤੇ ਨਾ ਕਿਤੇ ਕਿਸੇ ਜਿੱਦਾਂ ਗੁਰਦੁਆਰਾ ਸਾਹਿਬ ਨਾਲ ਜੋੜਨਾ ਕਿਤੇ ਇੱਕ ਗਲਤ ਗੱਲ ਮੰਨਦੇ ਹੋ ਕਿ ਨਹੀਂ?
ਬਿਲਕੁਲ ਬਿਲਕੁਲ ਨਿਰਾਦਰ ਹੈ ਜੀ। ਗੁਰੂ ਸਾਹਿਬ ਦੀ ਕੋਈ ਵੀ ਗੱਲਬਾਤ ਹੈ ਜਿਹੜੀ ਉਹ ਬਿਲਕੁਲ ਸਤਿਕਾਰਯੋਗ ਹੋਣੀ ਚਾਹੀਦੀ ਹੈ। ਇਹਨਾਂ ਨੇ ਗੱਲਬਾਤ ਕਰਦਿਆਂ ਕਰਦਿਆਂ ਨਿੱਜੀ ਰੌਲੇ ਦੇ ਵਿੱਚ ਆਪਣੀ ਗੱਲਬਾਤ ਜਿਹੜੀ ਆ ਉਹ ਗੰਦ ਦੱਸਿਆ ਇਹਨਾਂ ਨੇ ਵੀ ਗੁਰੂ ਸਾਹਿਬ ਦਾ ਜਿਹੜਾ ਗੁਰਦੁਆਰੇ ਦਾ ਗੰਦ ਹੈ ਉਹ ਲਿਆ ਕੇ ਸਾਡੇ ਇੱਥੇ ਰੱਖ ਦਿੱਤਾ।
ਜੀ ਬਾਬਾ ਜੀ, ਅੱਜ ਥਾਣੇ ਤੁਸੀਂ ਆਏ ਹੋ, ਅੰਦਰ ਗੱਲਬਾਤ ਹੋਈ, ਕੀ ਆਸ਼ਵਾਸਨ ਮਿਲਿਆ ਇੱਥੋਂ?
ਤੇ ਆਸ਼ਵਾਸਨ ਉਹ ਕਹਿੰਦੇ ਆ ਜੀ ਅਸੀਂ ਖੋਜ ਕਰ ਰਹੇ ਹਾਂ, ਜਿਸ ਤਰ੍ਹਾਂ ਵੀ ਕਾਰਵਾਈ ਬਣਦੀ ਹੈ ਅਸੀਂ ਜ਼ਰੂਰ ਕਰਾਂਗੇ। ਹਾਂਜੀ।
ਹਾਂਜੀ, ਕੀ ਨਾਮ ਆ ਜੀ?
ਜਸਪਾਲ ਸਿੰਘ ਜੀ।
ਅੱਜ ਕਿੱਥੇ ਆਏ ਹੋ ਤੁਸੀਂ ਜੀ?
ਮੈਂ ਡਿਵੀਜ਼ਨ ਨੰਬਰ 3।
ਕੀ ਮਾਮਲਾ ਕੀ ਹੈ?
ਮਾਮਲਾ ਜੀ ਸਾਡੇ ਗੁਰਦੁਆਰੇ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਗਈ ਹੈ।
ਜੀ।
ਉਹ ਅਸੀਂ ਕੰਪਲੇਂਟ ਕੀਤੀ ਸੀ, ਉਹਦੇ ਵਾਸਤੇ ਆਏ ਹਾਂ ਅਸੀਂ ਸੁਣਵਾਈ ਕਰਨ ਵਾਸਤੇ, ਸਾਡੀ ਸੁਣਵਾਈ ਕਰੋ, ਜੋ ਕਾਰਵਾਈ ਬਣਦੀ ਹੈ ਕਾਨੂੰਨੀ।
ਤੇ ਨਿਹੰਗ ਜਥੇਬੰਦੀਆਂ ਵੀ ਆਈਆਂ ਵਾ।
ਉਹ ਉਹਨਾਂ ਨੇ ਵੀਡੀਓ ਸੁਣੀ ਸੀ, ਵੀਡੀਓ ਸੁਣ ਕੇ ਉਹ ਸਾਨੂੰ ਕੋਈ ਮਤਲਬ ਸੰਪਰਕ ਕੀਤਾ ਸਾਡੇ ਨਾਲ ਵੀ ਕੀ ਗੱਲ ਹੋਈ ਹੈ।
ਜੀ।
ਉਹ ਇਸ ਕਰਕੇ ਆਏ ਨੇ ਵੀ GuruGhar ਵਾਸਤੇ ਮੰਦਾ ਬੋਲਿਆ ਗਿਆ, ਉਹ ਇਸ ਕਰਕੇ ਅਸੀਂ ਨਹੀਂ ਬੁਲਾਇਆ ਉਹਨਾਂ ਨੂੰ, ਉਹ ਖੁਦ ਚੱਲ ਕੇ ਆਏ ਨੇ ਸਾਡੇ ਕੋਲ ਜੀ।
ਤੇ 2-3 ਦਿਨ ਪਹਿਲਾਂ ਵੀ ਪੁਲਿਸ ਚੌਕੀ ਤੇ ਤੁਹਾਡੀ ਕੰਪਲੇਂਟ ਆਈ ਸੀ ਉਹਦੇ ਬਾਰੇ,
ਉੱਥੇ ਉਹ ਕੰਪਲੇਂਟ ਲਿਖਣ ਗਏ ਸੀ, ਉਹੀ ਕੰਪਲੇਂਟ ਸੀ ਜੀ, ਉਹੀ ਕੰਪਲੇਂਟ ਲਿਖੀ ਸੀ ਉਹਨਾਂ ਨੇ, ਕਾਰਵਾਈ ਨਹੀਂ ਸੀ ਹੋਈ।
ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ?
ਉਸ ਕਰਕੇ ਹਾਂ, ਅੱਜ ਫਿਰ ਉਹਨਾਂ ਨੇ ਕੱਲ੍ਹ ਵੀ ਗੱਲ ਬਤਾਇਆ ਵੀ ਅਸੀਂ ਬੁਲਾਵਾਂਗੇ, ਕਾਰਵਾਈ ਕਰਦੇ ਹਾਂ।
ਤੇ ਜੀ।
ਅੱਜ ਫਿਰ ਸਵੇਰੇ ਟਾਈਮ ਦਿੱਤਾ ਸੀ ਵੀ 11 ਵਜੇ ਆਓ ਸਾਡੇ ਕੋਲ, ਅਸੀਂ ਸਵੇਰੇ ਆਏ।
ਤੇ ਹੁਣ ਕੀ ਕਹਿ ਰਹੇ ਪ੍ਰਸ਼ਾਸਨ, ਕੀ ਕਹਿ ਰਿਹਾ?
ਪ੍ਰਸ਼ਾਸਨ ਕਹਿੰਦਾ ਵੀ ਤੁਹਾਡੀ ਉਹਨਾਂ ਨੇ ਵੀ ਜੋ ਕਾਰਵਾਈ ਬਣਦੀ ਕਰੋ।
ਜੀ।
ਉਹ ਇਸ ਟਾਈਮ ਕਹਿੰਦੇ ਵੀ ਮਾਹੌਲ ਨੂੰ ਦੇਖਦੇ ਹੋਏ ਅਸੀਂ 751 ਦਾ ਪਰਚਾ ਦਰਜ ਕਰਦੇ ਹਾਂ ਤੇ ਅੱਗੋਂ ਵਾਧਾ ਹੋਏਗਾ ਜਿੱਦਾਂ ਉਹ ਵਾਧਾ ਵੀ ਕਰਾਂਗੇ।
ਜੀ। ਠੀਕ ਹੈ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਭੂਸ਼ਣ ਸੂਦ ਹੈ ਜੀ।
ਸਰ, ਤੁਸੀਂ ਅੱਜ ਕਿੱਥੇ ਆਏ ਹੋ?
ਅੱਜ ਇੱਥੇ ਜੀ 3 ਨੰਬਰ ਡਿਵੀਜ਼ਨ ਥਾਣਾ ਲੁਧਿਆਣੇ ਆਇਆ ਹੈਗਾ ਜੀ।
ਜੀ, ਕੀ ਮਾਮਲਾ ਕੀ ਹੈ ਜੀ?
ਜੀ, ਇਹਨੇ ਸਰ 4-5 ਦਿਨ ਪਹਿਲਾਂ ਕੋਈ ਵਾਇਸ ਮੈਸੇਜ ਭੇਜਿਆ ਸੀਗਾ ਗੁਰਦੁਆਰਾ ਸਾਹਿਬ ਦੇ ਰਿਗਾਰਡਿੰਗ ਤੇ ਪ੍ਰਧਾਨ ਸਾਹਿਬ ਦੇ।
ਜੀ। ਜੀ।
ਉਸ ਇਹਨੇ ਬਹੁਤ ਗਲਤ ਕੀਤਾ ਜੀ, ਜੋ ਪੁਲਿਸ ਨੇ ਅੱਜ ACP ਸਾਹਿਬ ਨੇ 751 ਦਾ FRI ਦਿੱਤੀ ਹੈ ਜੀ।
ਜੀ। ਜੀ।
ਬਾਕੀ ਜੋ ਵੀਡੀਓ ਵਾਇਸ ਮੈਸੇਜ ਹੈ, ਉਹ ਚੈੱਕ ਕੀਤਾ ਜਾ ਰਿਹਾ ਹੈ।
ਜੀ ਜੀ।
ਅਗਰ ਕੁਝ ਹੋਰ ਵੀ ਨਿਕਲਦਾ ਹੈ ਤਾਂ ਵਾਧਾ ਜੁਰਮ ਕਰ ਦਿੱਤਾ ਜਾਵੇ।
ਤੇ ਜਿਹੜੀਆਂ ਨਿਹੰਗ ਜਥੇਬੰਦੀਆਂ ਆਈਆਂ, ਉਹਨਾਂ ਦਾ ਕੀ ਕਹਿਣਾ ਸੀਗਾ?
ਨਿਹੰਗ ਜਥੇਬੰਦੀਆਂ ਦਾ GuruGhar ਬਾਰੇ ਸ਼ਬਦ ਗਲਤ ਬੋਲਣ ਲੱਗੇ, ਉਹਨਾਂ ਨੇ ਵੀ ਰੋਸ ਜਤਾਇਆ ਜੀ ਤੇ ਜੋ ਬਣਦੀ ਕਾਨੂੰਨੀ ਪੁਲਿਸ ਵੱਲੋਂ ਉਹਨਾਂ ਨੇ ਕਰ ਦਿੱਤੀ ਹੈ।
ਜੀ। ਜੀ, ਠੀਕ ਹੈ। ਹਾਂਜੀ ਸਰ।
ਸਰ, ਇੱਕ ਮਾਮਲਾ ਆਇਆ ਜਿਹਦੇ ਵਿੱਚ ਕਿ ਨਿਹੰਗ ਜਥੇਬੰਦੀ ਵੱਲੋਂ ਪ੍ਰੋਟੈਸਟ ਕੀਤਾ। ਸਰ, ਮਾਮਲਾ ਕੀ ਸੀਗਾ?
ਇੱਕ ਕੰਪਲੇਂਟ ਮੂਵ ਹੋਈ ਹੈ ਜੀ, ਉਹਨੂੰ ਵਾਚਿਆ ਜਾ ਰਿਹਾ, ਜੋ ਕਾਨੂੰਨਨ ਤੌਰ 'ਤੇ ਉਹਦੇ 'ਤੇ ਬਣਦਾ ਹੋਊਗਾ ਕਰ ਦਿੱਤਾ ਜਾਊਗਾ।
ਸਰ, ਇਹਦੇ ਤੇ ਕੋਈ ਐਕਸ਼ਨ ਹੋਇਆ ਜਾਂ ਕੋਈ ਇਸੇ ਤਰ੍ਹਾਂ ਦਾ ਕੋਈ ਸਾਹਮਣੇ ਕੁਝ ਆਇਆ ਜਿਨ੍ਹਾਂ ਨੇ ਗਲਤ ਬੋਲਿਆ?
ਨਹੀਂ, ਉਹ ਕੰਪਲੇਂਟ ਦਿੱਤੀ ਗਈ ਹੈ ਜੀ, ਆਡੀਓ ਨੂੰ ਵਾਚਿਆ ਜਾ ਰਿਹਾ। ਹਾਂ, ਉਹ ਮਤਲਬ ਕਿ ਮੈਟਰ ਸਾਡੇ ਸਾਹਮਣੇ ਹੈ, ਜੋ ਵੀ ਹੋਊਗਾ ਅਸੀਂ ਕਰ ਦਾਂਗੇ, ਜੋ ਵੀ ਬਣਦਾ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜ਼ਰੋਟਾ ਦੀ ਰਿਪੋਰਟ।